ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Mannu Pandher ਤੇ ਆ ਮੇਰੇ ਵੀਰ ਬੈਠੇ ਨੇ ਨਾਲ ਮੇਰੇ। ਤੇ ਅੱਜ ਮੈਂ ਤੁਹਾਡੇ ਸਾਹਮਣੇ ਜੋ ਗੀਤ ਲੈ ਕੇ ਆਇਆ ਉਹ ਜੀਓ ਸਿਮ ਤੇ ਆ, ਜੋ ਕਿ ਉੜਦੀ ਉੜਦੀ ਖਬਰ ਸੁਣੀ ਹੈ ਕਿ 31 ਮਾਰਚ ਤੋਂ ਬਾਅਦ ਜੀਓ ਬਿੱਲ ਤੇ ਹੋ ਜਾਣਾ ਹੈ, ਜਿਸ ਤੇ ਪੈਸੇ ਪੈਣ ਲੱਗ ਜਾਣੇ ਨੇ ਤੇ 31 ਮਾਰਚ ਨੂੰ ਠੇਕੇ ਵੀ ਟੁੱਟਣੇ ਨੇ। ਚਲੋ ਮੁੰਡੇ ਤਾਂ ਦਾਰੂ ਦੂਰੀ ਪੀ ਕੇ ਦੁੱਖ ਮਨਾ ਲੈਣਗੇ, ਕੁੜੀਆਂ ਦਾ ਹੋ ਜਾਊਗਾ ਔਖਾ। ਤੇ ਆਪਾਂ ਉਹਦੇ ਤੇ ਕੁਝ ਤੁਹਾਨੂੰ ਲਾਈਨਾਂ ਸੁਣਾ ਰਹੇ ਹਾਂ, ਸੁਣ ਕੇ ਜ਼ਰਾ। ਉਹ ਪਹਿਲਾਂ ਦਸਾਂ ਵਾਲਾ ਪੈਕ ਜਿਹਾ ਪਵਾਉਂਦੀ ਸੀ, ਹੁਣ ਸਾਰਾ ਦਿਨ ਆਨਲਾਈਨ ਰਹਿੰਦੀ ਆ। ਫੇਸਬੁੱਕ ਉੱਤੇ ਕੁੜੀ ਦੀ ਚੜ੍ਹਾਈ ਆ, ਨਾਲੇ ਵੀਗੋ ਲੈਬ ਉੱਤੇ ਲੈਬ ਵਹਿੰਦੀ ਆ। ਚੈਟ ਮੁੰਡਿਆਂ ਨਾ ਕਰੇ ਕਿਚਨ 'ਚ ਖੜ ਕੇ, ਨਾਲੇ ਕੱਟੀ ਜਾਂਦੀ ਆ ਸਲਾਦ ਮਿੱਤਰੋ। ਪੱਟ ਤੀਰ ਕਾਨ ਜੀਓ ਵਾਲੇ ਸਿਮ ਨੇ, ਪਤਾ ਲੱਗੂ 31 ਮਾਰਚ ਤੋਂ ਬਾਅਦ ਮਿੱਤਰੋ। ਪੱਟ ਤੀਰ ਕਾਨ ਜੀਓ ਵਾਲੇ ਸਿਮ ਨੇ, ਪਤਾ ਲੱਗੂ 31 ਮਾਰਚ ਤੋਂ ਬਾਅਦ ਮਿੱਤਰੋ। ਉਹ ਹੁਣ ਫੋਨ ਲਾ ਕੇ ਗੁੱਡ ਨਾਈਟ ਆਖਦੀ, ਪਹਿਲਾਂ ਹੁੰਦੀ ਸੀ ਜੋ ਮਿਸ ਕਾਲਾਂ ਮਾਰਦੀ। ਅੱਜ ਕੱਲ੍ਹ ਰਾਂਝੇ ਮੱਝੀਆਂ ਨੀ ਚਾਰਦੇ, ਹੀਰ ਰਾਂਝੇ ਲਈ ਐ ਮਾਪਿਆਂ ਨੂੰ ਚਾਰਦੀ। ਉਹ ਬਹੁਤੀਆਂ ਨੇ ਸਿੰਮ ਤੋੜ ਤੋੜ ਸੁੱਟਣੇ, ਰੱਖਿਓ ਇਹ ਗੱਲ ਤੁਸੀਂ ਯਾਦ ਮਿੱਤਰੋ। ਪੱਟ ਤੀਰ ਕਾਨ ਜੀਓ ਵਾਲੇ ਸਿੰਮ ਨੇ, ਪਤਾ ਲੱਗੂ 31 ਮਾਰਚ ਤੋਂ ਬਾਅਦ ਮਿੱਤਰੋ। ਪੱਟ ਤੀਰ ਕਾਨ ਜੀਓ ਵਾਲੇ ਸਿੰਮ ਨੇ, ਪਤਾ ਲੱਗੂ 31 ਮਾਰਚ ਤੋਂ ਬਾਅਦ ਮਿੱਤਰੋ। ਧੰਨਵਾਦ ਜੀ, ਮੈਂ ਤੁਹਾਡਾ ਆਪਣਾ ਵੀਰ Mannu Pandher. ਆਪਣੀ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।